ਜੰਮੂ ਤੋਂ ਆਏ ਆ ਬੰਦੇ, ਏਡੀ ਦੂਰ ਆਏ ਆ, ਲੇਟ ਆਏ ਆ। ਠੀਕ ਹੈ ਕਿ ਨਹੀਂ?
ਉਹ ਤਾਂ ਠੀਕ ਆ ਫਿਰ ਮੈਂ ਕਹਤਾ,
ਵੀ ਚੱਲ ਕਹਿੰਦਾ ਵੀ ਤੇਰੇ ਵਾਲੀ ਬੋਣੀ ਹੋ ਜਾਏ, ਦੋ ਚਾਰ ਹੋਰ ਲੈ ਜਾਣਗੇ, ਖਾਲੀ ਨਾ ਜਾਣਗੇ।
ਬਸ ਕਹਿਤਾ ਮੈਂ ਤਾਂ ਹੁਣ ਤੈਨੂੰ। ਅੱਖ ਲਾਲ ਦੀ ਤਾਂ ਸਭ ਨਾਲੋਂ ਚੰਗੀ ਹੁੰਦੀ ਆ ਮਹਾਰਾਜ ਦਾ ਵਹਿਮ ਹੈ।
ਹਾਂ ਚੱਲ ਕਰ ਦੱਸ ਕਰਾ ਹੁਣ।
ਅਗਲਾ ਚਿੱਟੀ ਅੱਖ ਮਗਰ ਭੱਜਿਆ ਫਿਰਦਾ। ਉਹ ਤੂੰ ਹੁਣ
ਬਸ ਫੜ ਲਾ, ਲਿਖਾਈ ਕਰਾ ਦਿਆਂਗੇ।
ਕਿ ਨਹੀਂ ਲਿਖਾਈ ਵਾਲਾ ਕੰਮ, ਲਿਖਾਈ ਮੈਂ ਕਰਾ ਦੂੰ, ਲਿਖਾਈ ਉਹ ਮੈਂ ਕਰਾ ਦੂੰ।
ਉਹ ਲਿਖਾਈ ਕਰਾ ਦਿਆਂਗੇ, ਉਹ ਲਿਖਾਈ ਕਰਾ ਦਿਆਂਗੇ।
ਉਹ ਨਹੀਂ ਨਹੀਂ, 35,000 ਜੀ,
ਵੇਚਣੀ ਕਿੰਨੇ ਦੀ ਹੈ?
32,000 ਦੀ ਲੈ ਜਾਓ ਜੀ।
ਨਹੀਂ ਬੱਚੀ ਨਹੀਂ, ਇੰਨੇ ਦੀ ਇਹ ਦੇ ਯਾਰ।
ਉਹ ਕਿੰਨੀ ਕੁ ਚੰਗੀ, ਉੱਚਾ ਅੱਡਾ ਤਾਂ ਬਹੁਤ ਹੈ।
ਦੁੱਧ ਪੱਖੋਂ ਬਹੁਤ ਚੰਗੀ ਹੈ, ਚੰਗੀ ਹੈ।
ਥਣ ਤਾਂ ਹੁਣ ਕਿੰਨੇ ਦਿਨ ਲੈਂਦੀ ਸੂਣ ਦੇ?
ਥਣ ਥਣ ਸੂਣ ਦੇ 15 ਕੁ ਦਿਨ ਲਊਗੀ ਵੱਧ ਤੋਂ ਵੱਧ।
15 ਕੁ ਦਿਨ। ਮੁੱਲ ਕੀ ਕਰਿਆ ਇਹਦਾ?
ਹਾਂ ਜੀ, ਮੁੱਲ 40,000 ਜੀ।
ਮੁੱਲ 40,000 ਕਰਿਆ ਬਈ।
ਕੱਟਕਾਂ ਦਾ ਬਾਈ 180 ਹੈ।
180।
ਹਾਂਜੀ।
ਠੀਕ।
ਕਾਲੇ 10,000 ਬੋਣੀ ਕਰਨੀ ਹੈ।
ਹਾਂ ਜੀ, ਹਾਂ ਦੱਸ ਦੇ, ਦੱਸ ਦੇ ਬਸ
ਤੂੰ ਕਹਿਣਾ ਯਾਰ ਇੱਕੋ ਇੱਕੋ ਹੀ ਨਿਬੇੜ ਦੇ, ਜਾਇਜ਼ ਕਹਦੇ, ਮੁੜ ਕੇ ਨਹੀਂ ਕਹਿੰਦਾ।
ਲੌਂਗੋਵਾਲ ਪਿੰਡ।
27,000 ਦੀ ਲੈ ਜਾਣਾ ਬਾਉ।
ਯਾਰ ਕੀ ਕਰੀ ਜਾਂਦਾ, 23,000 ਦੀ ਬੱਕਰੀ ਦੇ ਯਾਰ।
ਨਹੀਂ ਤੇਰੀ ਤਾਂ ਤੇਰਾ ਸੁਣੀ ਜਾਂਦਾ ਮੈਂ।
ਫੇਰ ਹੁਣ ਕੀ ਰਹਿ ਗਿਆ?
ਨਹੀਂ ਫਰਕ ਵਾਲਾ ਉਹ ਨਹੀਂ ਮਾਂ ਮੈਂ ਦੇਂਦਾ।
ਕੀ ਰਹਿ ਗਿਆ ਫਿਰ ਹੁਣ? ਸਮਝਾਤਾ ਤੇ ਮੈਨੂੰ ਤੂੰ ਆਪ।
ਮੈਂ ਹੁਣ ਸਮਝਾ ਤਾ ਤੈਨੂੰ, ਕੀ ਸਮਝਾਈਦਾ ਬੈਠਾ ਮੈਂ, ਉਹ ਗੱਲੇ ਨਹੀਂ ਕਰ ਰਿਹਾ ਤੇਰੇ ਨਾਲ।
ਮੈਂ ਤੇਰੀ ਗੱਲ ਸਮਝ ਗਿਆ, ਉੱਥੇ ਜਾਣੀ ਨਹੀਂ ਹੈ। ਸਹੀ ਗੱਲ ਤਾਂ ਇਹ ਹੈ।
ਕਾਹਨੂੰ ਪੈਰੋਂ ਕੱਢਦਾ ਪਹਿਲੇ ਹੀ
ਨਹੀਂ ਪੈਰੋਂ ਨਹੀਂ ਕੱਢਦਾ ਮੈਂ, ਪੈਰੋਂ ਨਹੀਂ ਕੱਢਦਾ।
ਬੱਚਾ ਵੀ ਹੈਗਾ।
ਦੇਖ ਤਰਸੇਮ ਜੀ, ਜੰਮੂ ਤੋਂ ਆਏ ਆ ਬੰਦੇ, ਏਡੀ ਦੂਰ ਆਏ ਆ, ਲੇਟ ਆਏ ਆ।
ਨਾ ਗੱਬਣਾ ਜੀ।
ਠੀਕ ਹੈ ਕਿ ਨਹੀਂ?
ਉਹ ਤਾਂ ਠੀਕ ਆ ਫਿਰ ਮੈਂ ਕਹਤਾ,
ਵੀ ਚੱਲ ਕਹਿੰਦਾ ਵੀ ਤੇਰੇ ਵਾਲੀ ਬੋਣੀ ਹੋ ਜਾਏ, ਦੋ ਚਾਰ ਹੋਰ ਲੈ ਜਾਣਗੇ, ਖਾਲੀ ਨਾ ਜਾਣਗੇ।
ਬਸ ਕਹਿਤਾ ਮੈਂ ਤਾਂ ਹੁਣ ਤੈਨੂੰ। ਅੱਖ ਲਾਲ ਦੀ ਤਾਂ ਸਭ ਨਾਲੋਂ ਚੰਗੀ ਹੁੰਦੀ ਆ ਮਹਾਰਾਜ ਦਾ ਵਹਿਮ ਹੈ।
ਹਾਂ ਚੱਲ ਕਰ ਦੱਸ ਕਰਾ ਹੁਣ।
ਅਗਲਾ ਚਿੱਟੀ ਅੱਖ ਮਗਰ ਭੱਜਿਆ ਫਿਰਦਾ।
ਹਾਂ ਇੱਕੋ ਹੀ ਨਿਬੇੜ ਦੇ।
ਜਾਂ 26,000 ਦੀ ਲੈ ਜਾ, ਹੁਣ ਨਾ ਮੈਨੂੰ ਭੰਨ ਤੋੜ ਕਰੀ ਬਸ।
ਆ ਲੈ, ਇੱਕੋ ਹੀ ਕਹੂੰਗਾ, ਬਾਰ-ਬਾਰ ਕਹਿਣਾ ਨਹੀਂ। 23,500 ਦੀ ਹੈ ਬਸ।
ਨਹੀਂ 23.5 ਦੀ ਫੇਰ ਨਹੀਂ। ਉਹ ਨਹੀਂ ਨਾ ਨਾ ਤੇਰੀ ਮੈਂ ਕਹਦੇ ਨਹੀਂ, ਮੇਰੀ ਗੱਲ ਲਿਖਾਈ ਪਿੱਛੇ ਥੋੜੀ ਰੱਖਣੀ ਆ।
ਬਸ ਠੀਕ ਆ ਯਾਰ, ਚੱਲ ਲਿਖਾਈ ਕਰਾ ਦਿਆਂਗੇ। ਹਾਂ
ਤੈਨੂੰ ਕਹਿਤਾ ਜਿਵੇਂ ਬਸ ਹੁਣ ਨਾ ਮਾਨ ਕਰ, ਮੈਂ ਤੇਰਾ ਮਾਣ ਆ।
ਆ ਲੈ ਫੜ, ਬਸ ਫੜ ਲਾ, ਲਿਖਾਈ ਕਰਾ ਦਿਆਂਗੇ।
ਉਹ ਤੂੰ ਹੁਣ ਕਿ ਨਹੀਂ ਲਿਖਾਈ ਵਾਲਾ ਕੰਮ, ਲਿਖਾਈ ਮੈਂ ਕਰਾ ਦੂੰ, ਲਿਖਾਈ ਉਹ ਮੈਂ ਕਰਾ ਦੂੰ।
ਉਹ ਲਿਖਾਈ ਕਰਾ ਦਿਆਂਗੇ, ਉਹ ਲਿਖਾਈ ਕਰਾ ਦਿਆਂਗੇ।
ਉਹ ਨਹੀਂ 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 ਨਹੀਂ,
ਲੈ ਫੜ, ਫਿਰ ਐਂ ਕਰ, ਆ ਲੈ ਲਿਖਾਈ ਤੂੰ ਕਰਾ ਦੀ, 24,000 ਦੀ ਆ।
ਫਿਰ ਉਹ ਕੀ ਹੋ ਗਿਆ?
ਚੱਕ ਫੜ। ਆਓ ਜੀ, ਲਿਖਾਈ ਇਹ ਦੇਣਗੇ, 24,000 ਰੁਪਇਆ ਦਿਓ, ਦਿਓ।
ਇਹਦੇ ਨਾਲ ਬੱਚਾ ਜੀ ਇੱਕ ਪਾਠੀ ਆ।
ਹੈਂ, ਫੋਨ ਪੇ ਕਰਾਏਗਾ?
ਫੋਨ ਪੇ ਨਹੀਂ ਸਾਡਾ ਚੱਲਦਾ, ਕੈਸ਼ ਕਰ
ਇਹ ਅਨਪੜ੍ਹ ਬੰਦੇ ਆ ਜੀ ਇੱਧਰ ਵਿਚਾਰੇ, ਕਿੱਥੋਂ ਕਰਨਗੇ ਫੋਨ ਪੇ?
ਇਹ ਬੱਕਰੀ ਹੈਗੀ ਆਗੀ, ਕਿੰਨੇ ਮਹੀਨੇ ਦੀ ਗੱਭਣ ਖਾਨ?
ਇਹਨੂੰ ਪਤਾ, ਕਾਲੇ ਨੂੰ ਪੁੱਛੋ।
ਕਿੰਨੇ ਮਹੀਨੇ ਦੀ ਗੱਭਣ ਗਈ ਆ ਬਈ ਆਹ?
ਇਹ 2.5 ਦੇ ਆਸ ਪਾਸ ਆ ਜੀ।
2.5 ਦੇ ਆਸ-ਪਾਸ।
ਹਾਂ
2.5 ਦੇ ਆਸ-ਪਾਸ ਆ। ਇਹ ਬਾਈ ਆਏ ਨੇਗੇ ਜੰਮੂ
ਦਿਖਾ ਲਓ ਜੀ ਬੱਕਰੀ
ਨਹੀਂ ਗੱਭਣ ਹੈਗੀ ਹੈ ਜੀ।
ਤੋਂ।
ਹਾਂ ਜੰਮੂ ਤੋਂ ਆਇਆ ਜੀ,
ਜੰਮੂ ਤੋਂ ਆਏ। ਜੰਮੂ ਸੇ ਕਹਾਂ ਸੇ ਬਾਈ ਜੀ?
ਆ ਪੱਠਾ ਜੀ ਇਹਦਾ।
ਬੰਨ ਤਲਾਬ।
ਬਨ ਤਲਾਬ। ਜੰਮੂ ਬਨ ਤਲਾਬ ਤੋਂ ਆਏ ਨੇਗੇ। ਆਹ ਦੇਖੋ, ਇੱਕ ਬੱਕਰੀ ਖਰੀਦੀ ਇਹਨਾਂ ਨੇ ਆ ਕੇ।
ਆ ਦੇਖੋ ਪੱਠੀਆ, ਦੇਖੋ ਕੈਸੀ ਆ, ਦੇਖੋ।
ਇੱਕੋ ਹੀ ਨਾ ਖਰੀਦਾ ਬਾਈ ਆ ਕੇ?
ਕਿਹੜੀ ਨਾਲ? ਇਹਦੇ ਨਾਲ
ਹਾਂ
ਝੋਲਾ ਖੋਲ ਇਹਦਾ,
ਪਹਿਲੀ ਖਰੀਦੀ ਹੈਗੀ।
ਲੈ ਬਾਈ
ਕੀ ਹੋ ਗਿਆ ਚਾਚਾ?
ਕੋਈ ਇਹਦਾ ਵੀ ਕਰਦੇ ਆ।
ਆ ਦੇਖੋ ਜੀ
ਪੁੱਛਿਆ ਨਹੀਂ।
ਚੱਲ ਕੋਈ ਨਹੀਂ, ਮੰਗ ਲੈਣ ਦੇ ਫੇਰ ਕੀ।
ਚੀਜ਼ ਆ, 8-9 ਹਜ਼ਾਰ ਇਹਦੇ ਹੀ ਲਈ ਜਾਂਦੇ ਨੇ।
ਦੁੱਧ ਵਾਲੀ ਬੱਕਰੀ ਆ।
ਦੇਖ
ਸਹੀ ਗੱਲ ਆ ਫਿਰ।
ਇਹ ਦੇਖ ਫਿਕਰੀ ਨਾਲ ਦੇ।
ਲੈ ਅਸਾਈ ਕੱਟ ਜਰਾ, ਇਹਦਾ ਵੀ ਕਰੀ।
ਲਓ ਜੀ, ਮੈਂ ਤੈਨੂੰ ਦੱਸਿਆ ਯਾਰ 35,000 ਜੀ,
ਇਹ ਦੱਸ ਕਿੰਨੇ ਦੇਵੇਂਗਾ? ਹੁਣਾ ਇੱਕ ਮਿੰਟ। ਵੇਚਣੀ ਕਿੰਨੇ ਦੀ ਹੈ?
32,000 ਦੀ ਲੈ ਜਾਓ ਜੀ।
ਨਹੀਂ ਬੱਚੀ ਨਹੀਂ, ਇੰਨੇ ਦੀ ਇਹ ਦੇ ਯਾਰ।
ਨਹੀਂ ਇੰਨੇ ਦੀ ਨਹੀਂ ਪੈਣੀ ਹੈਗੀ।
ਠੀਕ ਹੈ, ਚੱਲ ਇਹਦਾ 1000 ਵੱਧ ਲੈ, 25,000 ਲੈ, ਨਿਬੇੜ ਕੰਮ ਨੂੰ।
ਨਾ ਇਹ ਨਾਲ ਬੱਚਾ ਇਹਦੇ।
ਨਹੀਂ 25 ਦੀ 8,000 7-8 ਹਜ਼ਾਰ ਦੇ ਤੇ ਵਿੱਚ ਪੱਠ ਦੇਖ।
ਨਾਲ ਬੱਚਾ ਨਾ ਇਹਦਾ ਫਿਰ।
ਤੁਸੀਂ ਵੀ ਰੋਜ਼ ਵੀਰੇ ਮਾਲ 'ਚ ਰਹਿੰਦੇ ਹੋ।
ਨਜ਼ੀਰ ਕਿੱਧਰ ਗਿਆ?
ਲੈ ਹੋ ਗਿਆ ਆਪ ਤਾਂ। ਨਜੀਰ ਲਿਆ ਗਿਆ ਨੂਰੇ।
ਬੱਕਰੀ ਤਾਂ ਤੁਹਾਡੇ ਸਾਹਮਣੇ ਬਾਈ ਨੇ ਵੇਚ ਹੀ ਦਿੱਤੀ 24,000 ਦੀ ਆ ਖੜੀ ਆ। ਕਿੰਨੇ ਮਹੀਨੇ ਦੀ ਗੱਭਣ ਕੇ ਕਹੀ ਆ ਦੁਬਾਰਾ ਦੱਸੇ?
ਇਹ 2.5 ਮਹੀਨੇ ਦੀ।
2.5 ਮਹੀਨਿਆਂ ਦੀ। ਤੇ ਆਜੋ ਤੁਹਾਨੂੰ ਇਹਦੀਆਂ ਦੂਸਰੀਆਂ ਬੱਕਰੀਆਂ ਵੀ ਆਪਾਂ ਨਿਗਾਹ ਮਰਵਾ ਦਾਂਗੇ ਵੀ ਕਿਹੋ ਜਿਹੀਆਂ ਬੱਕਰੀਆਂ ਹੈਗੀਆਂ ਨੇ ਬਾਈ ਦੇ ਕੋਲ। ਤੇ ਇਹਦਾ ਤੁਸੀਂ ਮੰਗਿਆ ਸੀ 35,000, ਨਾਲ ਪੱਠ ਕਿੰਨੇ ਮਹੀਨੇ ਦੀ ਆ?
35,000। ਆਹ ਪੱਠ ਹੈਗੀ 2 2.25 ਮਹੀਨੇ ਦੀ ਜੀ।
2.25 ਮਹੀਨੇ ਦੀ। ਮੈਨੂੰ ਵੱਧ ਲੱਗੀ ਜਾਂਦੀ ਯਾਰ।
ਨਹੀਂ ਨਹੀਂ, ਇੰਨੇ ਕੁ ਦੀ ਹੋਆ।
ਅੱਛਾ, ਇੱਕ ਪੱਠ ਹੈਗੀ।
ਹਾਂਜੀ ਹਾਂਜੀ।
ਦੰਦ ਕਿਵੇਂ ਇਹ?
ਦੰਦ 8 ਦੰਦ ਫਰੈਸ਼ ਜੀ।
ਦੰਦ ਠੀਕ ਆ। ਜਾਇਜ਼ ਮੁੱਲ ਕੀ ਹੈ ਇਹਦਾ ਦੇਣ ਵਾਲਾ ਵੈਸੇ?
ਜਾਇਜ਼ 32,000 ਦੀ ਦੇ ਦਾਂਗੇ ਯਾਰ, ਹੋਰ ਦੱਸ।
ਠੀਕ ਆ। ਤੇ ਇਹਦਾ ਮੁੱਲ
ਇਹਦਾ ਮੁੱਲ 40,000 ਕਰਦੇ ਜੀ।
40 ਕਾਹਤੋਂ?
ਵੱਡੀ ਬੱਕਰੀ ਹੈ ਜੀ,
ਵੱਡੀ ਗੱਭਣ,
ਗੱਭਣ ਇਹ ਬਸ 4.5 ਮਹੀਨੇ ਦੀ ਹੈ, 15 15 ਵੀ।
ਬੇਲ ਬਹੁਤ ਹੈਗੀ ਯਾਰ ਹਨਾ, ਬੇਲ ਬਹੁਤ ਹੈਗੀ ਤੱਕ ਬੱਕਰੀ।
ਹਾਂ, ਬੇਲ ਬਹੁਤ ਆ ਜੀ।
ਬੱਕਰੀ ਮੌਲੀ ਮੂਲੀ ਤਾਂ ਨਹੀਂ ਹੈਗੀ ਕੋਈ ਇਹਨਾਂ 'ਚ?
ਨਹੀਂ ਨਹੀਂ, ਮੌਲੀ ਕੋਈ ਨਹੀਂ ਹੈਗੀ। ਗੱਡੀ ਤਾਰਨ ਵੇਲੇ ਤਾਂ ਮਾੜਾ ਜਿਹਾ ਪੈਰ ਦੱਬਦੀ ਆ, ਮਾੜਾ ਜਿਹਾ ਉਤਰਨ ਵੇਲੇ ਡਿੱਕ।
ਦੁੱਧ ਪੱਖੋਂ ਕਿੰਨੀ ਕੁ ਚੰਗੀ? ਉਹ ਚੱਡਾ ਤਾਂ ਬਹੁਤ ਹੈ।
ਦੁੱਧ ਪੱਖੋਂ ਬਹੁਤ ਚੰਗੀ ਹੈ, ਚੰਗੀ ਹੈ।
ਥਣ ਤਾਂ ਹੁਣ ਕਿੰਨੇ ਦਿਨ ਲੈਂਦੀ ਸੂਣ ਦੇ?
ਥਣ ਥਣ ਸੂਣ ਦੇ 15 ਕੁ ਦਿਨ ਲਊਗੀ ਉਸ ਤੋਂ ਬਾਅਦ।
15 ਕੁ ਦਿਨ। ਮੁੱਲ ਕੀ ਕਰਿਆ ਇਹਦਾ?
ਹਾਂ ਜੀ, ਮੁੱਲ 40,000 ਜੀ।
ਮੁੱਲ 40,000 ਕਰਿਆ ਬਈ ਇਹਦਾ। ਕਿੰਨੇ ਨਗ ਵੇਚਤੇ ਅੱਜ?
ਨਗ ਵੇਚਤੇ 8 9 ਬੱਕਰੀਆਂ ਵੇਚਤੀਆਂ ਵੀਰੇ।
8-9 ਬੱਕਰੀਆਂ ਵੇਚ ਚੁੱਕੇ ਨੇ ਬਾਈ, ਤੇ ਬੱਕਰੀਆਂ ਤੁਹਾਡੇ ਸਾਹਮਣੇ। ਬਾਕੀ ਘੱਟ ਮੁੱਲ ਵਾਲੀਆਂ ਨੇ ਜਾਂ ਸੇਮ ਹੀ ਨੇ?
ਹਾਂ, ਹੈਗੀਆਂ ਨੇ ਵਿੱਚ ਘੱਟ ਮੁੱਲ ਵਾਲੀ। ਮੈਂ ਉਹ ਦੋ ਦੰਦ ਪੱਟ ਖੜੀ ਆ, ਇੱਧਰ ਆ ਖੜੀ ਆ।
ਹਾਂ, ਇਹ ਕਿਆ ਮੁੱਲ ਵਾਲੀਆਂ ਨੇ?
ਇਹਨਾਂ ਦਾ 22 22,000 ਮੰਗਦੇ ਆ ਜੀ।
22,000। ਬੱਚੇ ਵੀ ਹੈਗੇ ਨੇ ਨਾਲ?
ਇਹਨਾਂ ਮਗਰ ਇੱਕ ਬੱਚਾ ਜੀ, ਉਹਦੇ ਮਗਰ ਵੀ ਆ, ਇਹਦੇ ਮਗਰ ਵੀ ਬੱਚਾ ਆ।
ਇੱਕ ਇੱਕ ਬੱਚਾ।
ਇੱਧਰ ਬੜੇ ਕੰਨ ਵਾਲੀ ਖੜੀ ਆ ਦੇਖ।
ਆ ਇਹਦੇ ਨਾਲ ਵੀ ਇੱਕ ਬੱਚਾ।
ਹਾਂ, ਬੱਚਾ ਤਾਜ਼ਾ ਤਾਜ਼ੀ ਹੈ ਜੀ ਆ ਦੇਖ।
ਇਹਦਾ ਮੁੱਲ ਕੀ ਆ?
ਇਹਦਾ ਮੁੱਲ ਵੀ 22,000 ਹੀ ਕਰਦੇ ਆ ਜੀ,
ਇਹਦਾ ਮੁੱਲ ਬਾਈ ਯਾਰ ਇੱਕ ਬੱਚੇ ਨਾਲ ਹੈ।
ਇੱਕ ਬੱਚੇ ਨਾਲ ਜੀ।
ਜਿਹੋ ਜਿਹਾ ਕੱਦ ਵੱਡਾ ਉਹੋ ਜਿਹਾ ਇਹਨਾਂ ਦਾ ਰੇਟ ਆ ਨਾ।
ਮੁੱਲ ਆ ਜੀ, ਰੇਟ ਆ ਜੀ।
ਸਹੀ ਗੱਲ ਆ। ਤੇ ਆਹ ਬੱਕਰੀ ਬਹੁਤ ਵਧੀਆ ਬਾਈ, ਬਹੁਤ ਵਧੀਆ ਬੇਲ ਦੀ ਹੈਗੀ, ਥਾਣਾ ਚੱਡੇ ਦੀ ਬਹੁਤ ਵਧੀਆ ਹੈਗੀ। ਬਾਕੀ ਦੇਣ ਵੇਲੇ ਇਹਨਾਂ ਦਾ ਮੁੱਲ ਆਪਾਂ ਨੂੰ ਕੀ ਪਤਾ ਨਹੀਂਗਾ ਵੀ ਕੋਈ ਕਿੱਥੇ ਦੇਣੀ ਇਹਨਾਂ ਨੇ। ਬਾਕੀ ਚੰਗੀ ਗੱਲਬਾਤ, 8 ਨਗ ਵੇਚਤੇ ਆ ਨਾ।
ਹਾਂ ਯਾਰ, 8 9 ਕੇ ਵੇਚੇ।
ਠੀਕ ਹੈ ਵੀਰੇ, ਧੰਨਵਾਦ।
ਠੀਕ ਹੈ ਜੀ।
ਤੇ ਕਾਲੀਆਂ ਡੰਜ ਬੱਕਰੀਆਂ ਦਿਖਾਉਂਦੇਗੇ ਸੋਨੂੰ, ਕੱਦ ਕਾਠ ਦੀਆਂ ਵੀ ਹੈਗੀਆਂ ਨੇ, ਇੱਕਾ ਦੁੱਕਾ ਚਲੋ ਬੱਕਰੀ ਮੜੀ ਮੋਟੀ ਹਲਕੀ ਹੋ ਸਕਦੀ ਹੈਗੀ। ਕਰਦੇ ਆਂ ਬਾਈਆਂ ਦੇ ਨਾਲ ਗੱਲਬਾਤ, ਪੁੱਛ ਦਿਆਂਗੇ ਰੇਟ। ਵੀਰਵਾਰ ਨੂੰ ਮੰਡੀ ਲੱਗਦੀ ਹੈ, ਨੋਟ ਕਰ ਲਓ। ਪਹੁੰਚਣਾ ਤਾਂ ਸਕਰੀਨ ਤੇ ਨੰਬਰ ਵੀ ਨੇ, ਇਹਨਾਂ ਤੇ ਸੰਪਰਕ ਕਰਕੇ ਪਹੁੰਚ ਸਕਦੇ ਹੋਗੇ। ਬਾਈ ਕੀ ਹਾਲ ਆ?
ਠੀਕ ਹੈ ਜੀ ਬਾਈ, ਵਧੀਆ ਤੁਸੀਂ ਲਓ ਜੀ, ਦੇਖੋ ਜੀ।
ਬੱਕਰੀਆਂ ਦਿਖਾਏਗਾ ਵੀਰੇ? ਆ ਲੈ ਬੱਕਰੀਆਂ ਦਿਖਾਉਣਗੇ ਤੁਹਾਨੂੰ ਬਾਈ। ਗੱਬਣਾ ਕਿੰਨੀਆਂ ਨੇਗੀਆਂ ਇਹਨਾਂ ਚ?
ਇਹ ਚ ਬਾਈ ਸਾਰੀਆਂ ਗੱਭਣਾਂ ਗਈਆਂ।
ਆ ਕੱਢੀ ਬਾਈ,
ਹਾਂ ਵੀ ਕੱਢ ਲਾ।
ਕਿਆ ਮੁੱਲ ਕੀਤਾ?
ਇਹਨਾਂ ਦਾ ਬਾਈ ਜੇ ਇਕੱਠਿਆਂ ਨਾਲ ਲਾਓਗੇ,
ਇਕੱਠੀਆਂ ਦੀ ਕਹਿਣਾ ਮੈਂ ਵੀ।
ਇਕੱਠਿਆਂ ਦਾ ਬਾਈ 180 ਹੈ।
180।
ਹਾਂਜੀ,
ਠੀਕ ਹੈ। ਆ ਦੇਖਿਓ ਬਾਈ, ਇਕੱਠੀਆਂ ਬੱਕਰੀਆਂ ਦਾ 180 ਮੰਗਦਾ ਬਾਈ।
ਹਾਂ ਵੀ ਕੱਢ।
ਤੇ ਆ ਕੱਢੀ ਉਹਨਾਂ ਨੂੰ। ਉਹ ਥੋੜੀ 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 ਭੱਜ ਲਈ ਸੀ, ਭੱਜ ਲਈ ਸੀ, ਭੱਜ ਲਈ ਸੀ। ਆ ਲੈ ਇਕੱਠੀਆਂ ਦਾ 180। ਦੰਦਾਂ ਦੀਆਂ ਕਿਵੇਂ ਨੇ ਵੀਰੇ?
ਦੰਦਾਂ ਕਿਆ ਬਾਈ ਸਹੀ ਹੈ, ਪੂਰੇ ਦੰਦ ਆ ਜੀ, ਫਰੈਸ਼ ਦੰਦ ਆ ਜੀ।
ਫਰੈਸ਼ ਦੰਦ ਆ, ਫਰੈਸ਼ ਦੰਦ ਨੇਗੀਆਂ ਬਾਈ।
ਹਾਂਜੀ,
ਬੇਲ ਬੂਲ ਦੀਆਂ ਬਹੁਤ ਨੇਗੀਆਂ ਤਿਆਰ ਏ ਬੱਕਰੀਆਂ।
ਮੁੱਲ ਵਾੜੀ ਬਾਈ ਨੇ 180 ਦੱਸਿਆ ਹੈਗਾ। ਗੱਬਣਾ ਦੀ ਗਾਰੰਟੀ ਕਿਹੜੀਆਂ ਕਿਹੜੀਆਂ ਦੀ ਆ?
ਹਾਂਜੀ ਬਾਈ, ਚਾਰਾਂ ਦੀ ਗਾਰੰਟੀ ਹੈ ਗੱਭਣਾ ਦੀ।
ਫੁੱਲ ਕਿਹੇ ਜਿਹੇ ਬੱਕਰੇ ਤੋਂ ਲੱਗੇ ਹੋਏ ਨੇ?
ਖਾਲੀ ਹੋਈ ਸਾਡੀ ਹੈ ਜੀ। ਪੂਰਾ ਪਿਓਰ ਵਧੀਆ ਕੁਆਲਿਟੀ ਦੇ ਬੱਕਰੇ ਤੋਂ ਲੱਗੇ ਆ।
ਉਹੀ ਨਾ ਹੋਵੇ ਕਿਤੇ ਦੇਸੀ ਜੇ ਤੋਂ ਲੱਗੀ ਹੋਣ, ਬੇਰੜੇ ਜੇ ਤੋਂ ਹੈ।
ਨਹੀਂ ਨਹੀਂ, ਦੇਸੀ ਤੋਂ ਨਹੀਂ ਕੋਈ ਨਹੀਂ। ਤੁਹਾਨੂੰ ਬੱਚੇ ਵਿਖਾਰਨੇ ਜਿਹਨੇ ਪਹਿਲਾਂ ਦੇ ਬੱਚੇ ਵੀ ਹੈਗੇ ਜੀ ਗੱਡੀ 'ਚ।
ਪਹਿਲਾਂ ਬੱਚੇ ਵੀ ਹੈਗੇ ਨੇਗੇ?
ਹਾਂਜੀ,
ਠੀਕ ਆ, ਬੱਚੇ ਤਾਂ ਨਹੀਂ ਨਾਲ ਦੇਣੇ?
ਬੱਚੇ ਨਹੀਂ ਨਾਲ ਦੇਣੇ, ਇਕੱਲੀਆਂ ਬੱਕਰੀਆਂ ਦੇਣੀਆਂ।
ਉਹ ਕਿਉਂ ਨਹੀਂ ਦੇਣੇ?
ਉਹ ਜੀ ਅੱਡ ਆ ਜੀ।
ਵੇਚਣੇ ਤਾਂ ਹੋਣਗੇ?
ਹਾਂਜੀ, ਵੇਚਣੇ ਤਾਂ ਹੈਗੇ ਜੀ।
ਵੇਚਣੇ ਹੈਗੇ ਆ, ਪਰ ਅੱਡ ਵੇਚਣੇ ਆ।
ਅੱਡ ਵੇਚਣੇ ਆ ਜੀ।
ਫੜ ਲੈ ਬਾਈ ਤੂੰ ਉੱਧਰ ਆ ਕੇ। ਲੈ ਵੀ ਬੱਕਰੀਆਂ ਭੱਜਦੀਆਂ ਨੇ ਵਿਚਾਰੀਆਂ, ਇਹਨਾਂ ਨੇ ਬੰਨ ਕੇ ਜੇ ਖੜਾ ਰੱਖੀਆਂ ਨੇਗੀਆਂ। ਤੇ ਮੁੱਲ 180 ਹੈਗਾ। ਕਾਲੀਆਂ ਡੰਝ ਬੱਕਰੀਆਂ ਨੇਗੀਆਂ, ਠੀਕ ਹੈ, ਕੁਆਲਿਟੀ ਦੀਆਂ ਵੀ ਹੈਗੀਆਂ ਨੇਗੀਆਂ, ਬਾਕੀ ਭਾਰੀ ਵੀ ਬਹੁਤ ਨੇਗੀਆਂ ਹਨਾ। ਠੀਕ ਹੈ ਬਾਈ, ਹੈਂ, ਓਕੇ।
ਠੀਕ ਹੈ ਜੀ।